ਸੋਰਠਿ ਮਹਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾਕੇ, ਕੰਚਨ ਮਾਟੀ ਮਾਨੇ ਰਾਉ। ਨਹਿ ਨਿੰਦਿਆ ਨਹਿ ਉਸਤਤ ਜਾਕੇ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੈ ਪਰਸੇ ਨਾਹਿਨ, ਤੈ ਕਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਵਿੰਦ ਸਿਓ, ਜਿਉ ਪਾਣੀ ਸੰਗ ਪਾਣੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੈ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਵਿੰਦ ਸਿਓ, ਜਿਉ ਪਾਣੀ ਸੰਗ ਪਾਣੀ। ਇਹ ਸ਼ਬਦ ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਰਾਗ ਸੋਰਠ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਚਵਰ ਛਤਰ ਦੇ ਮਾਲਕ ਜੀ ਦੇ ਅੰਗ ਛੇ ਸੌ ਤੇਤੀ ਤੇ ਸੁਸ਼ੋਭਿਤ ਹੈ। ਨੌਵੇਂ ਪਾਤਸ਼ਾਹ ਜੀਵ ਨੂੰ ਸਮਝਾ ਰਹੇ, ਉੱਥੇ ਮਨ ਆਪਣੇ ਨੂੰ ਵੀ ਸਮਝਾ ਰਹੇ ਹੈ ਕਿ ਜਿਹੜਾ ਦੁਨੀਆ ਤੇ ਦੁੱਖ ਸੁੱਖ, ਆਸਾ ਤ੍ਰਿਸ਼ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਸਾਰਾ ਜੋ ਕੁਛ ਵੀ ਹੈ, ਇਹ ਸਿਰਫ ਉਹਨਾਂ ਲੋਕਾਂ ਤੱਕ ਹੈ ਸੀਮਤ ਜਿਹੜੇ ਲੋਕ ਦੁਨਿਆਵੀ ਝੰਜਟ ਦੇ ਵਿੱਚ ਰਹਿੰਦੇ ਆ। ਜਿਹੜਾ ਜੀਵ ਉਸ ਪਰਮਾਤਮਾ ਦਾ ਨਾਮ ਦਾ ਸਿਮਰਨ ਕਰਦਾ ਔਰ ਉਸ ਦੇ ਵਿੱਚ ਹਰ ਟਾਈਮ ਉਸ ਦੀ ਸੁਰਤ ਲੱਗੀ ਰਹਿੰਦੀ ਹੈ, ਤਾਂ ਉਸ ਦੀ ਅਵਸਥਾ ਜਿਹੜੀ ਬਣ ਜਾਂਦੀ ਹੈ, ਇਸ ਸ਼ਬਦ ਦੇ ਵਿੱਚ ਸਤਿਗੁਰ ਸਮਝਾ ਰਹੇ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਜਿਸ ਜੀਵ ਨੂੰ ਦੁੱਖ ਵੀ ਨਹੀਂ ਲੱਗਦਾ, ਪੋਂਦਾ ਹੀ ਨਹੀਂ ਹੈ, ਉਹਨੂੰ ਦੁੱਖ ਜਿਹੜਾ ਆ, ਨਾ ਸੁੱਖ ਚੰਗਾ ਨਾ ਦੁੱਖ ਮਾੜਾ, ਸਿਰਫ ਤੇ ਸਿਰਫ ਉਸ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਪ੍ਰੀਤ ਹੁੰਦੀ ਹੈ। ਸੁਖ ਸਨੇਹ ਔਰ ਭੈ ਨਹੀਂ ਜਾਕੇ, ਕੰਚਨ ਮਾਟੀ ਮਾਨੇ। ਉਸ ਨੂੰ ਜਿਹੜੇ ਸੁੱਖ ਵੀ ਹੈ ਉਹਨਾਂ ਦੇ ਨਾਲ ਵੀ ਕੋਈ ਮੋਹ ਨਹੀਂ ਹੈ, ਦੁੱਖ ਤੋਂ ਵੀ ਉਸ ਨੂੰ ਕੋਈ ਡਰ ਨਹੀਂ ਲੱਗਦਾ, ਕਿਉਂਕਿ ਇਹ ਜਿਹੜਾ ਸਰੀਰ ਹੈ ਇਸ ਨੂੰ ਉਹ ਮਿੱਟੀ ਦੇ ਸਮਾਨ ਸਮਝਦਾ, ਸੋਨੇ ਨੂੰ ਵੀ ਮਿੱਟੀ ਦੇ ਸਮਾਨ ਸਮਝਦਾ, ਉਸ ਨੂੰ ਕਿਸੇ ਵੀ ਤਰ੍ਹਾਂ ਦਾ ਮੌਤ ਦਾ ਭੈ ਨਹੀਂ ਹੁੰਦਾ। ਹਰ ਟਾਈਮ ਸੁਰਤ ਆਪਣੇ ਵਿੱਚ ਰਹਿੰਦੇ ਹੈ।
ਉਸ ਜੀਵ ਨੂੰ ਸਿਰਫ ਤੇ ਸਿਰਫ ਪਰਮਾਤਮਾ ਦੀ ਪ੍ਰੀਤ ਹੀ ਪਿਆਰੀ ਹੈ। ਇਸ ਕਰਕੇ ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ, ਉਸ ਨੂੰ ਨਾ ਕੋਈ ਗਮੀ ਹੁੰਦੀ ਹੈ ਨਾ ਕੋਈ ਖੁਸ਼ੀ ਹੁੰਦੀ ਹੈ, ਸਿਰਫ ਪਰਮਾਤਮਾ ਦੇ ਸਿਮਰਨ ਦੇ ਨਾਲ ਲਗਨ ਲੱਗੀ ਹੈ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨ। ਅਗਰ ਕੋਈ ਉਸ ਦੀ ਨਿੰਦਿਆ ਵੀ ਕਰਦਾ ਹੈ ਤਾਂ ਵੀ ਉਸ ਨੂੰ ਕੋਈ ਮਾੜਾ ਨਹੀਂ ਲੱਗਦਾ। ਜੇਕਰ ਉਸ ਦੀ ਕੋਈ ਖੁਸ਼ਾਮਦ ਕਰਦਾ ਜਾਂ ਉਸ ਦੀ ਸ਼ੋਭਾ ਕਰਦਾ ਤਾਂ ਵੀ ਉਸ ਨੂੰ ਕੋਈ ਇਹਦਾ ਖੁਸ਼ੀ ਨਹੀਂ ਹੁੰਦੀ। ਲੋਭ ਮੋਹ ਅਭਿਮਾਨਾ, ਨਾ ਉਸ ਨੂੰ ਲੋਭ, ਨਾ ਕਿਸੇ ਤਰ੍ਹਾਂ ਦਾ ਮੋਹ, ਨਾ ਹੀ ਉਸ ਨੂੰ ਹੰਕਾਰ ਹੁੰਦਾ। ਇਸ ਕਰਕੇ ਪਰਮਾਤਮਾ ਦੇ ਜੀਵ ਜਿਹੜੇ ਜਿਨ੍ਹਾਂ ਨੇ ਸਿਮਰਨ ਆ ਕੇ ਕਰਨਾ ਹੈ, ਉਹ ਸੰਸਾਰੀ ਦੁੱਖਾਂ ਸੁੱਖਾਂ ਤੋਂ ਦੂਰ ਹੋ ਜਾਂਦੇ ਹੈ। ਉਹਨਾਂ ਦਾ ਤਨ ਜਿਹੜਾ ਹੈ ਹਰ ਟਾਈਮ ਕਾਰ ਦੇ ਵਿੱਚ ਲੱਗਾ ਰਹਿੰਦਾ ਤੇ ਮਨ ਯਾਰ ਦੇ ਵਿੱਚ ਲੱਗਾ ਰਹਿੰਦਾ। ਉਹਨਾਂ ਦੀ ਸੁਰਤ ਜਿਹੜੀ ਹੈ ਪਰਮਾਤਮਾ ਦੇ ਨਾਲ ਲੱਗੀ ਰਹਿੰਦੀ ਹੈ। ਸੋ ਇਸੇ ਕਰਕੇ ਉਹਨਾਂ ਨੂੰ ਕਿਸੇ ਵੀ ਕਿਸਮ ਦਾ ਲਾਲਚ ਨਹੀਂ ਹੁੰਦਾ ਕਿ ਅਸੀਂ ਕੋਈ ਜਾਇਦਾਦ ਬਣਾਉਣੀ ਹੈ, ਕਿਸੇ ਕਿਸਮ ਦਾ ਮੋਹ ਨਹੀਂ ਹੁੰਦਾ ਕਿ ਸਾਡੇ ਧੀਆਂ ਪੁੱਤਰ ਚਾਹੀਦੇ ਹੈ, ਸਾਡੇ ਮਹਿਲ ਵਾੜੀਆਂ ਚਾਹੀਦੇ ਹੈ, ਅਤੇ ਜੋ ਵੀ ਕੁਛ ਉਹਨਾਂ ਦੇ ਕੋਲ ਹੁੰਦਾ ਉਹਦਾ ਉਹ ਅਭਿਮਾਨ ਵੀ ਨਹੀਂ ਕਰਦੇ। ਉਹਨਾਂ ਨੂੰ ਕੋਈ ਹੰਕਾਰ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਖਾਲੀ ਆਏ ਸੀ ਖਾਲੀ ਜਾਣਾ, ਸਿਰਫ ਨਾਮ ਜਿਹੜਾ ਪਰਮਾਤਮਾ ਦਾ ਜਿੰਨਾ ਵੀ ਕਮਾ ਲਿਆ ਉਹ ਨਾਲ ਜਾਣਾ ਹੈ। ਹਰਖ ਸੋਗ ਤੇ ਰਹੇ ਨਿਆਰੋ, ਨਾ ਮਾਨ ਅਪਮਾਨਾ। ਨਾ ਉਸ ਨੂੰ ਕੋਈ ਇਹੋ ਜਿਹਾ ਲੱਗਦਾ ਕਿ ਘਰ ਦੇ ਵਿੱਚ ਕੋਈ ਸੋਗ ਆ ਗਿਆ ਹੈ, ਨਾ ਉਸ ਨੂੰ ਕੋਈ ਗਮੀ, ਨਾ ਕੋਈ ਇਹੋ ਜਿਹਾ ਖੁਸ਼ੀ। ਇਹਨਾਂ ਸਾਰੀਆਂ ਚੀਜ਼ਾਂ ਤੋਂ ਅਲੱਗ ਰਹਿੰਦਾ, ਨਿਰਲੇਪ ਰਹਿੰਦਾ ਉਹ। ਉਸ ਨੂੰ ਕੋਈ ਵੀ ਇਹਨਾਂ ਚੀਜ਼ਾਂ ਤੱਕ ਮਤਲਬ ਨਹੀਂ ਰਹਿੰਦਾ। ਨਾ ਹੀ ਮਾਨ ਅਪਮਾਨਾ। ਅਗਰ ਕੋਈ ਉਸ ਦੀ ਇਨਸਲਟ ਵੀ ਕਰਦਾ, ਬੇਇੱਜ਼ਤੀ ਵੀ ਕਰਦਾ ਜਾਂ ਉਸ ਨੂੰ ਬਹੁਤ ਚੰਗਾ ਕਹਿੰਦਾ, ਉਸ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਸਿਰਫ ਤੇ ਸਿਰਫ ਤਿਆਗ ਤੇ ਬੈਰਾਗ ਦੇ ਵਿੱਚ ਹੀ ਉਹਨਾਂ ਦੀ ਜ਼ਿੰਦਗੀ ਜਿਹੜੀ ਬਤੀਤ ਹੁੰਦੀ ਹੈ। ਇਸੇ ਕਰਕੇ ਉਹਨਾਂ ਨੇ ਜਿਸ ਪਰਮਾਤਮਾ ਦਾ, ਜਦੋਂ ਵੀ ਉਹ ਪਰਮਾਤਮਾ ਦਾ ਨਾਮ ਜਪਦੇ ਆ ਤਾਂ ਉਹਨਾਂ ਨੂੰ ਇਹ ਵੀ ਮਾਣ ਨਹੀਂ ਹੁੰਦਾ ਕਿ ਅਸੀਂ ਪਰਮਾਤਮਾ ਦਾ ਨਾਮ ਜਪ ਰਹੇ ਹਾਂ, ਅਸੀਂ ਤੁਹਾਡੇ ਤੋਂ ਚੰਗੇ ਹਾਂ। ਨਾ, ਉਹਨਾਂ ਨੂੰ ਕੋਈ ਸ਼ੋਭਾ ਨਹੀਂ ਚਾਹੀਦੀ। ਕੋਈ ਨਿੰਦਿਆ ਕਰਦਾ ਉਹਨੂੰ ਵੀ ਕੋਈ ਮਾੜਾ ਨਹੀਂ ਕਹਿੰਦੇ। ਸੋ ਪਰਮਾਤਮਾ ਦੇ ਵਿੱਚ ਹਰ ਟਾਈਮ ਲੀਨ ਰਹਿਣ ਵਾਲੇ ਉਹਨਾਂ ਦਾ ਇੱਕੋ ਹੀ ਮਨੋਰਥ ਹੁੰਦਾ ਕਿ ਜੀਵਨ ਦੀ ਬਾਜੀ ਜਿਹੜੀ ਹੈ ਜਿੱਤ ਕੇ ਜਾਣੀ ਹੈ, ਕਿਉਂਕਿ ਜਿਉਂਦੇ ਜੀ ਉਹਨਾਂ ਨੇ ਇਸ ਤਨ ਤੋਂ ਦੂਰ ਹੋ ਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ, ਵਿਸ਼ਿਆਂ ਨੂੰ, ਵਿਕਾਰਾਂ ਨੂੰ ਛੱਡਿਆ ਹੋਇਆ ਹੁੰਦਾ। ਇਸ ਕਰਕੇ ਉਹ ਦੁਨੀਆ ਦੀ ਮੋਹ ਮਾਇਆ ਦੇ ਵਿੱਚੋਂ ਦੂਰ ਹੋ ਜਾਂਦੇ ਹੈ। ਇਸੇ ਕਰਕੇ ਉਹਨਾਂ ਨੂੰ ਨਾ ਤਨ ਚੰਗਾ ਲੱਗਦਾ, ਨਾ ਮਨ ਚੰਗਾ ਲੱਗਦਾ, ਨਾ ਧਨ ਚੰਗਾ ਲੱਗਦਾ, ਸਿਰਫ ਤੇ ਸਿਰਫ ਉਸ ਦੀ ਪ੍ਰੀਤ ਹੀ ਚੰਗੀ ਲੱਗਦੀ ਹੈ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨ ਰਾਸਾ। ਉਹਨਾਂ ਨੂੰ ਕੋਈ ਇੱਛਾਵਾਂ ਨਹੀਂ ਹੁੰਦੀਆਂ, ਕੋਈ ਉਹਨਾਂ ਦੀ ਮੰਨਤ ਨਹੀਂ ਹੁੰਦੀ, ਕੋਈ ਉਹਨਾਂ ਦੇ ਵਿੱਚ ਮੰਗ ਨਹੀਂ ਹੁੰਦੀ ਉਹਨਾਂ ਦੀ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ, ਆਹ ਸਾਡੀ ਇੱਛਾ ਪੂਰੀ ਹੋਣੀ ਚਾਹੀਦੀ ਹੈ। ਸਾਰਾ ਕੁਛ ਉਹਨੇ ਤਿਆਗਿਆ ਹੁੰਦਾ ਤੇ ਜੱਗ ਤੋਂ ਉਹ ਹਮੇਸ਼ਾ ਹੀ ਉਦਾਸ ਰਹਿੰਦੇ ਹੈ। ਜੇਕਰ ਉਹ ਜੱਗ ਦੇ ਨਾਲ ਪਿਆਰ ਕਰਨ ਤਾਂ ਫਿਰ ਰੱਬ ਤੋਂ ਦੂਰ ਹੋ ਜਾਣਗੇ, ਕਿਉਂਕਿ ਉਹਨਾਂ ਨੂੰ ਤਾਂ ਇਹੋ ਹੀ ਹੁੰਦਾ ਕਿ ਪਰਮਾਤਮਾ ਦੇ ਤੋਂ ਇੱਕ ਇੰਚ ਵੀ ਦੂਰ ਨਾ ਹੋ ਜਾਈਏ, ਕਿਉਂਕਿ ਉਹਨਾਂ ਦੀ ਪਰਮਾਤਮਾ ਦੇ ਨਾਲ ਲਗਨ ਜਦੋਂ ਲੱਗ ਜਾਂਦੀ ਹੈ ਤਾਂ ਉਹਨਾਂ ਨੂੰ ਇਸ ਸਰੀਰ ਨੂੰ ਚਾਹੇ ਕੁਛ ਵੀ ਹੋ ਜਾਵੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਇਸੇ ਕਰਕੇ ਨੌਵੇਂ ਪਾਤਸ਼ਾਹ ਆਪਣੀ ਸੁਰਤ ਧਿਆਨ ਪਰਮਾਤਮਾ ਦੇ ਵਿੱਚ ਲੀਨ ਹੋਣ ਕਰਕੇ ਉਹਨਾਂ ਨੂੰ ਕੋਈ ਵੀ ਨਹੀਂ ਲੱਗਾ ਕਿ ਮੇਰਾ ਸੀਸ ਜਿਹੜਾ ਉਹ ਕੱਟਿਆ ਜਾਣਾ ਹੈ। ਉਹਨਾਂ ਨੇ ਲੇਕਿਨ ਆਪਣੇ ਪਰਮਾਤਮਾ ਦੇ ਨਾਲ ਲਿਵ ਲਾਈ ਸੀ ਅਤੇ ਜੋ ਕੂੜ ਸੀਗਾ ਉਸ ਨੂੰ ਕਦੀ ਵੀ ਮੰਨਿਆ ਨਹੀਂ, ਬੁਰਾਈ ਨੂੰ ਕਦੀ ਵੀ ਉਹਨਾਂ ਨੇ ਚੰਗਾ ਨਹੀਂ ਕਿਹਾ। ਇਸੇ ਕਰਕੇ ਉਹਨਾਂ ਨੇ ਜਦੋਂ ਦੁਨੀਆ ਤੋਂ ਆਪਣੇ ਆਪ ਨੂੰ ਧਰਮ ਦੀ ਖਾਤਰ ਸੀਸ ਵਾਰ ਦਿੱਤਾ ਆਪਣਾ, ਤਾਂ ਜੋ ਭਾਰਤ ਦੇ ਅੱਜ ਦੇ ਲੋਕ ਇਸੇ ਕਰਕੇ ਨੌਵੇਂ ਪਾਤਸ਼ਾਹ ਨੂੰ ਭਾਰਤ ਦੇ ਲੋਕ ਸਾਰੇ ਹੀ ਹਿੰਦ ਦੀ ਚਾਦਰ ਕਹਿ ਕੇ ਜੋ ਬੁਲਾਉਂਦੇ ਆ, ਤੇ ਹਿੰਦ ਦੀ ਚਾਦਰ ਨਹੀਂ, ਉਹ ਤਾਂ ਪੂਰੇ ਦੁਨੀਆ ਦੀ ਚਾਦਰ ਬਣ ਗਏ, ਕਿਉਂਕਿ ਉਹਨਾਂ ਨੇ ਕੋਈ ਭਾਰਤ ਦੇ ਲੋਕਾਂ ਦੀ ਬੁਰਾਈ ਦੇ ਖਾਤਰ ਨਹੀਂ ਲੜੇ। ਉਹ ਤਾਂ ਕੋਈ ਵੀ ਦੁਨੀਆ ਦੀ ਬੁਰਾਈ ਹੈ ਉਹਦੇ ਖਾਤਰ ਉਹਨਾਂ ਨੇ ਆਪਣੇ ਸੀਸ ਨੂੰ ਵਾਰ ਦਿੱਤਾ। ਕਾਮ ਕ੍ਰੋਧ ਜੇ ਪਰਸੇ ਨਹੀਂ ਤੈ ਘਟ ਬ੍ਰਹਮ ਨਿਵਾਸਾ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਉਹ ਹਮੇਸ਼ਾ ਦੂਰ ਰਹਿੰਦੇ। ਉਹਨਾਂ ਨੂੰ ਹਮੇਸ਼ਾ ਹੀ ਵਿਸ਼ੇ ਵਿਕਾਰਾਂ ਦੇ ਨਾਲ ਕੋਈ ਲਗ ਲਗਾ ਨਹੀਂ ਹੁੰਦਾ। ਇਹ ਜਿਹੜੀ ਪੋਜੀਸ਼ਨ ਸਾਰੇ ਦੀ ਸਾਰੀ ਹੈ ਕਿ ਨਾ ਲੋਭ ਚੰਗਾ, ਨਾ ਕ੍ਰੋਧ, ਨਾ ਕਾਮ, ਨਾ ਹਰਖ, ਨਾ ਸੋਗ, ਨਾ ਚਾਹੇ ਸੋਨਾ ਹੈ, ਸਭ ਮਿੱਟੀ ਦੇ ਬਰਾਬਰ ਹੀ ਉਹ ਸਮਝਦੇ ਹੈ। ਤੇ ਇਹੋ ਜਿਹੇ ਜੀਵ ਨੂੰ ਫਿਰ ਕੀ ਕਿਹਾ ਜਾਂਦਾ ਕਿ ਉਹਦੇ ਵਿੱਚ ਪਰਮਾਤਮਾ ਦਾ ਵਾਸ ਹੋ ਗਿਆ। ਤਹ ਘਟ ਬ੍ਰਹਮ ਨਿਵਾਸ। ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਹੋ ਜਾਂਦੇ ਹੈ, ਉਸ ਤਨ ਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਂਦਾ। ਹਰ ਟਾਈਮ ਉਹਨਾਂ ਦੀ ਲਗਨ ਜਿਹੜੀ ਹੈ ਪਰਮਾਤਮਾ ਦੇ ਨਾਲ ਲੱਗੀ ਰਹਿੰਦੀ ਹੈ। ਗੁਰ ਕਿਰਪਾ ਜੈ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ। ਪਰਮਾਤਮਾ ਵੱਲੋਂ ਜੋ ਗੁਰੂ ਦੀ ਕਿਰਪਾ ਹੁੰਦੀ ਹੈ, ਜਿਸ ਜੀਵ ਤੇ ਗੁਰੂ ਦੀ ਕਿਰਪਾ ਹੋ ਜਾਂਦੀ, ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਇਹ ਸਾਰੇ ਦੇ ਸਾਰੀ ਜਿਹੜੀ ਜੁਗਤ ਦੁਨੀਆ ਦੀ ਬਣੀ ਹੋਈ ਹੈ ਕਿ ਕੀ ਹੈ ਦੁਨੀਆ ਦੇ ਉੱਤੇ, ਕੀ ਚੱਲ ਰਿਹਾ, ਕੀ ਚੱਲਣਾ ਹੈ, ਕੀ ਹੋ ਚੁੱਕਾ, ਇਹ ਸਾਰੇ ਦੀ ਸਾਰੀ ਉਹਨਾਂ ਨੂੰ ਗਿਆਨ ਹੋ ਜਾਂਦਾ। ਇਹ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਬੰਦੇ ਨੂੰ ਇਹ ਸਾਰੀਆਂ ਚੀਜ਼ਾਂ ਪਤਾ ਲੱਗਦੀਆਂ, ਪਰ ਲੱਗਦੀਆਂ ਉਦੋਂ ਹੀ ਪਤਾ ਹੈ ਜਦੋਂ ਉਹ ਆਪਣੇ ਆਪ ਨੂੰ ਦੁਨੀਆ ਤੋਂ ਉਦਾਸ ਕਰ ਲੈਂਦਾ, ਦੁਨੀਆ ਤੋਂ ਨਿਰਲੇਪ ਹੋ ਜਾਂਦਾ। ਨਾ ਉਹਨੂੰ ਸੁੱਖ, ਨਾ ਉਹਨੂੰ ਦੁੱਖ, ਨਾ ਉਹਨੂੰ ਸੋਗ, ਨਾ ਉਹਨੂੰ ਮਾਣ, ਨਾ ਉਹਨੂੰ ਅਪਮਾਨ, ਕਿਸੇ ਵੀ ਤਰ੍ਹਾਂ ਦਾ ਉਹਨੂੰ ਨਿੰਦਿਆ ਚੁਗਲੀ ਕੁਛ ਵੀ ਨਹੀਂ ਪਾਉਂਦਾ। ਕੋਈ ਜੋ ਮਰਜ਼ੀ ਕਹੇ, ਸਿਰਫ ਤੇ ਸਿਰਫ ਪਰਮਾਤਮਾ ਦੀ ਪ੍ਰੀਤ ਹੀ ਹੈ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਣੀ ਸੰਗ ਪਾਣੀ। ਜਿਸ ਜੀਵ ਨੇ ਪਰਮਾਤਮਾ ਦਾ ਨਾਮ ਜਪ ਲਿਆ, ਉਹ ਇਸ ਤਰ੍ਹਾਂ ਇੱਕਮਿਕ ਹੋ ਜਾਂਦਾ ਜਿਵੇਂ ਪਾਣੀ ਤੋਂ ਦੂਸਰੇ ਪਾਣੀ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਸੋ ਇਸੇ ਕਰਕੇ ਉਹਨਾਂ ਨੇ ਪ੍ਰੀਤ ਦੇ ਨਾਲ ਲਾਉਣ ਲਈ, ਪਰਮਾਤਮਾ ਦੇ ਨਾਲ ਪ੍ਰੀਤ ਲਾਉਣ ਲਈ ਤਰਜੀਹ ਦਿੱਤੀ ਹੈ। ਉਹਨਾਂ ਨੇ ਇਸੇ ਕਰਕੇ ਕਿਹਾ ਕਿ ਸੁੱਖ ਦੁੱਖ ਜੇ ਪਰਸੇ ਨਹੀਂ, ਲੋਭ ਮੋਹ ਅਭਿਮਾਨਾ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਜਿਹੜੇ ਜੀਵ ਨੂੰ ਨਾ ਸੁੱਖ ਨਾ ਦੁੱਖ, ਕੋਈ ਲੋਭ ਨਹੀਂ, ਕੋਈ ਮੋਹ ਨਹੀਂ, ਕੋਈ ਹੰਕਾਰ ਨਹੀਂ, ਕੋਈ ਮਾਨ ਨਹੀਂ, ਕੋਈ ਅਭਿਮਾਨ ਨਹੀਂ, ਕੋਈ ਅਪਮਾਨ ਨਹੀਂ, ਉਹ ਜਿਹੜੀ ਮੂਰਤ ਹੈ ਉਹ ਭਗਵਾਨ ਹੀ ਹੈ। ਜਦੋਂ ਕੋਈ ਪੁੱਛਦਾ ਹੈ ਕਿ ਪਰਮਾਤਮਾ ਕਿਸ ਨੇ ਦੇਖਿਆ, ਇਹ ਜਦੋਂ ਗੁਣ ਆ ਜਾਂਦੇ ਆ ਜੀਵ ਦੇ ਵਿੱਚ, ਉਹ ਹੀ ਪਰਮਾਤਮਾ ਹੋ ਜਾਂਦਾ। ਇਹ ਗੁਣ ਹੀ ਪਰਮਾਤਮਾ ਦੇ ਹੈ, ਕਿਉਂਕਿ ਦੁਨੀਆ ਤੋਂ ਨਿਰ ਨਿਰਲੇਪ ਹੋ ਜਾਣਾ, ਕੋਈ ਇੱਛਾ ਨਹੀਂ, ਕੋਈ ਮਨਸਾ ਨਹੀਂ, ਕੋਈ ਸੁੱਖ ਨਹੀਂ, ਕੋਈ ਦੁੱਖ ਨਹੀਂ, ਕੁਛ ਵੀ ਉਹਨਾਂ ਨੂੰ ਇਹੋ ਜਿਹਾ ਨਹੀਂ ਲੱਗਦਾ ਕਿ ਦੁਨੀਆ ਤੇ ਆਹ ਕਿਉਂ ਹੋ ਗਿਆ। ਸਿਰਫ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਹੈ। ਆਪਣੇ ਆਪ ਨੂੰ ਦੁਨੀਆ ਤੋਂ ਅਲੱਗ ਰੱਖ ਕੇ ਦੁਨੀਆ ਦੇ ਵਿੱਚ ਵਿਚਰਦੇ ਜ਼ਰੂਰ ਹੈ, ਲੇਕਿਨ ਸੁਰਤ ਧਿਆਨ ਉਹਨਾਂ ਦਾ ਹਮੇਸ਼ਾ ਪਰਮਾਤਮਾ ਦੇ ਲਗਨ ਦੇ ਵਿੱਚ ਲੱਗਾ ਰਹਿੰਦਾ। ਸੋ ਜੀਵ ਨੂੰ ਚਾਹੀਦਾ ਕਿ ਜਦੋਂ ਉਸਨੇ ਪਰਮਾਤਮਾ ਦਾ ਨਾਮ ਜਪਣਾ ਹੈ, ਪਰਮਾਤਮਾ ਦੇ ਨਾਮ ਨੂੰ ਧਿਆਉਣਾ ਹੈ, ਤਾਂ ਉਸ ਨੂੰ ਇਹਨਾਂ ਚੀਜ਼ਾਂ ਦਾ ਹੌਲੀ ਹੌਲੀ ਅਭਿਆਸ ਆਉਣਾ ਹੈ, ਕਿਉਂਕਿ ਉਹਦੇ ਵਿੱਚ ਸੰਤੋਖ ਵੀ ਆਉਣਾ ਹੈ, ਫਿਰ ਵਿਚਾਰ ਵੀ ਆਉਣਾ ਹੈ, ਸੱਚ ਦਾ ਮਾਰਗ ਵੀ ਉਸਨੇ ਅਪਣਾਉਣਾ ਹੈ। ਸੋ ਇਹ ਸਾਰੇ ਦਾ ਸਾਰਾ ਜੀਵ ਜਿਹੜਾ ਆਪਣੇ ਆਪ ਨੂੰ ਜਿਉਂਦੇ ਜੀ ਮੁਕਤੀ ਪਾਉਣਾ ਚਾਹੁੰਦਾ, ਉਸ ਦੇ ਇਹ ਸਾਰੇ ਹੀ ਗੁਣ ਜਿਸ ਨੇ ਜੀਵ ਨੇ ਮੁਕਤੀ ਪਾਉਣੀ ਹੈ। ਨਾ ਉਹਨੂੰ ਦੁੱਖ, ਨਾ ਉਹਨੂੰ ਸੁੱਖ, ਨਾ ਉਹਨੂੰ ਲੋਭ, ਨਾ ਉਹਨੂੰ ਨਿੰਦਿਆ, ਨਾ ਉਹਨੂੰ ਆਸਾ, ਨਾ ਮਨਸਾ, ਨਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਪਾਉਂਦਾ। ਸੋ ਉਹਨਾਂ ਨੂੰ ਇੱਕੋ ਹੀ ਲੱਗਦਾ ਕਿ ਪਰਮਾਤਮਾ ਦੇ ਵਿੱਚ ਅਸੀਂ ਲੀਨ ਹੋਣਾ। ਇਸੇ ਕਰਕੇ ਸਤਿਗੁਰ ਕਬੀਰ ਜੀ ਨੇ ਕਿਹਾ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਸੋ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਉਹਨਾਂ ਦੀ ਲਾਜ ਜਿਹੜੀ ਹੈ ਉਹ ਪਰਮਾਤਮਾ ਖੁਦ ਰੱਖਦਾ, ਹਰ ਸਮੇਂ ਉਹਨਾਂ ਦੇ ਨਾਲ ਹੁੰਦਾ, ਅੰਗ ਸੰਗ ਹੋ ਕੇ ਚੱਲਦਾ। ਇਸੇ ਕਰਕੇ ਦੁਨੀਆ ਤੇ ਜੋ ਉਸ ਦਾ ਨਾਮ ਜਪਣ ਵਾਲੇ ਹੈ। ਦੁਨੀਆ ਬਹੁਤ ਉਹਨਾਂ ਨੂੰ ਪਰੇਸ਼ਾਨ ਕਰਦੀ ਹੈ, ਲੇਕਿਨ ਉਹਨਾਂ ਨੂੰ ਕੋਈ ਵੀ ਪਰਵਾਹ ਨਹੀਂ ਹੁੰਦੀ। ਉਹਨਾਂ ਨੂੰ ਸਿਰਫ ਤੇ ਸਿਰਫ ਪਰਮਾਤਮਾ ਦੇ ਨਾਲ ਪ੍ਰੀਤ ਹੁੰਦੀ ਹੈ। ਇਸ ਕਰਕੇ ਉਹ ਕਿਸੇ ਦਾ ਮਾੜਾ ਨਹੀਂ ਕਰਦੇ, ਸੱਚ ਦੇ ਮਾਰਗ ਤੇ ਰਹਿੰਦੇ ਹੈ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦੇ, ਨਾ ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਮਤਲਬ ਹੁੰਦਾ। ਜੇਕਰ ਉਹਨਾਂ ਦੀ ਵੀ ਕੋਈ ਕਰਦਾ ਹੈ ਤਾਂ ਉਹਨਾਂ ਨੂੰ ਉਹਦੇ ਨਾਲ ਵੀ ਕੋਈ ਦੁੱਖ ਨਹੀਂ ਪਹੁੰਚਦਾ। ਜੇ ਕੋਈ ਸ਼ੋਭਾ ਕਰਦਾ, ਉਹਦੇ ਨਾਲ ਵੀ ਉਹ ਕੋਈ ਵੱਡਾ ਛੋਟਾ ਨਹੀਂ ਸਮਝਦੇ ਆਪਣੇ ਆਪ ਨੂੰ। ਸੋ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਦਾ ਇਹ ਜੋ ਸ਼ਬਦ ਹੈ, ਇਹ ਗੁਣਾਂ ਦਾ ਦਰਸਾ ਰਿਹਾ ਗੁਣਾਂ ਨੂੰ ਕਿ ਜਿਸ ਪਰ ਜੀਵ ਨੇ ਪਰਮਾਤਮਾ ਦੇ ਵਿੱਚ ਲੀਨ ਹੋਣਾ, ਮੁਕਤੀ ਪਾਉਣੀ ਹੈ, ਉਹਨੂੰ ਇਹ ਸਾਰੇ ਹੀ ਉਹਦੇ ਵਿੱਚ ਇਹ ਗੁਣ ਆਉਣਗੇ ਤਾਂ ਮੁਕਤੀ ਪ੍ਰਾਪਤ ਹੋ ਜਾਣੀ ਹੈ। ਉਹਨੇ ਪਰਮਾਤਮਾ ਦਾ ਆਪ ਹੀ ਰੂਪ ਬਣ ਜਾਣਾ ਹੈ। ਸੋ ਇਸ ਸ਼ਬਦ ਦੇ ਵਿੱਚ ਜੋ ਗੁਰੂ ਮਹਾਰਾਜ ਨੇ ਤਿਆਗ ਤੇ ਬੈਰਾਗ ਦੀ ਮੂਰਤ ਜਿਨ੍ਹਾਂ ਨੂੰ ਕਿਹਾ ਜਾਂਦਾ, ਜੋ ਉਹਨਾਂ ਨੇ ਸਮਝਾਉਣ ਕੀਤਾ ਹੈ ਜੀਵ ਨੂੰ, ਇਸ ਤੋਂ ਸਿੱਖਿਆ ਲੈਂਦੇ ਹੋਏ ਹੌਲੀ ਹੌਲੀ ਦੁਨੀਆ ਦੇ ਇਸ ਲੋਭ ਮੋਹ ਹੰਕਾਰ ਨੂੰ ਛੱਡ ਕੇ ਦੁਨੀਆ ਤੋਂ ਇੱਕ ਉਦਾਸ ਜਦੋਂ ਹੋਵਾਂਗੇ, ਦੁਨੀਆ ਨੂੰ ਇਹ ਸਮਝਾਂਗੇ ਕਿ ਇਹ ਜਗਤ ਮੁਸਾਫਰਖਾਨਾ ਹੈ, ਇੱਥੋਂ ਹੀ ਜਾਣਾ ਹੈ, ਫਿਰ ਸਾਨੂੰ ਕੋਈ ਵੀ ਮੌਤ ਦਾ ਭੈ ਨਹੀਂ ਰਹਿੰਦਾ, ਕਿਉਂਕਿ ਸਾਡਾ ਜੀਵਨ ਹੀ ਇਸ ਕਰਕੇ ਹੈ ਕਿ ਅਸੀਂ ਪਰਮਾਤਮਾ ਦੇ ਨਾਲ ਇੱਕਮਿਕ ਹੋਣਾ ਹੈ। ਸੋ ਇਸ ਸ਼ਬਦ ਨੂੰ ਪੜ੍ਹਦਿਆਂ ਉਚਾਰਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਪਰਮਾਤਮਾ ਆਪ ਜਾਣੀ ਜਾਣ, ਪਰਮਾਤਮਾ ਆਪ ਕਿਰਪਾ ਕਰੇ। ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਵਾਹਿਗੁਰੂ ਗੁਰੂ ਮਹਾਰਾਜ ਬਾਣੀ ਸ਼ੁੱਧ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ ਅਤੇ ਇੰਨੀ ਮਤ ਬਖਸ਼ਣ ਕਿ ਸਮੇਂ ਜੋ ਭਾਵ ਅਰਥ ਹੈ ਸ਼ਬਦ ਦੇ ਉਹ ਪਤਾ ਲੱਗ ਸਕਣ ਜੀਵ ਨੂੰ, ਕਿਉਂਕਿ ਜੀਵ ਜਿਹੜਾ ਹੈ ਉਹ ਸੰਸਾਰੀ ਜੀਵ ਹੋਣ ਕਰਕੇ ਇਹ ਜਿਹੜੀ ਭਾਵ ਅਰਥ ਹੈ ਇਹ ਕੋਈ ਅੱਖਰੀ ਗਿਆਨ ਨਹੀਂ ਹੈ, ਇਹ ਬਹੁਤ ਹੀ ਅੰਦਰਲਾ ਅੰਤਰੀਵ ਦਾ ਗਿਆਨ ਹੈ। ਸੋ ਆਓ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹੋਏ ਅਰਦਾਸ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪ ਲਾਜ ਰੱਖਣ, ਆਪ ਬਾਣੀ ਉਚਾਰਨ ਦਾ, ਪੜ੍ਹਨ ਦਾ ਬਲ ਬਖਸ਼ਣ। ਸੋ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।